ਬੱਬੂ ਮਾਨ ਤੋਂ ਬਾਅਦ ਹੁਣ Karan Aujla ਦੇ ਵੱਲੋਂ ਵੀ Diljit Dosanjh ਦੇ ਲਈ ਇੱਕ ਵੱਡੀ ਲਲਕਾਰ ਮਾਰੀ ਗਈ ਹੈ ਤੇ ਜਿਸ ਨੇ ਪੂਰੀ Bollywood ਇੰਡਸਟਰੀ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ, ਕਿਉਂਕਿ ਲਗਭਗ Bollywood ਦੇ ਸਾਰੇ ਹੀ ਆਰਟਿਸਟ Diljit Dosanjh ਦੇ ਬਾਇਕਾਟ ਦੀ ਮੰਗ ਕਰ ਰਹੇ ਨੇ ਤੇ ਉਹਨਾਂ ਨੂੰ ਬਾਰਡਰ 2 ਮੂਵੀ ਦੇ ਵਿੱਚੋਂ ਵੀ ਬਾਹਰ ਕਰ ਦਿੱਤਾ ਗਿਆ ਹੈ। ਤੇ ਮੀਕਾ ਸਿੰਘ, ਬੀ ਪਰਾਕ ਅਤੇ ਗੁਰੂ ਰੰਧਾਵਾ ਦੇ ਵੱਲੋਂ Diljit Dosanjh ਦਾ ਵਿਰੋਧ ਕਰਨ ਤੇ ਹੁਣ Karan Aujla ਦੇ ਵੱਲੋਂ ਵੀ ਚੁੱਪੀ ਤੋੜ ਦਿੱਤੀ ਹੈ ਤੇ ਸ਼ਰੇਆਮ ਦਿਲਜੀਤ ਦੀ ਸਪੋਰਟ ਕਰ ਦਿੱਤੀ ਗਈ ਹੈ। ਖੈਰ, ਹਾਲੇ ਵੀ Diljit Dosanjh ਦੇ ਵਿਰੋਧ ਤੇ ਅੱਧੀ ਤੋਂ ਜ਼ਿਆਦਾ ਪੰਜਾਬੀ ਇੰਡਸਟਰੀ ਨੇ ਚੁੱਪੀ ਸਾਧੀ ਹੋਈ ਹੈ, ਪਰ ਬੱਬੂ ਮਾਨ ਤੋਂ ਬਾਅਦ ਹੁਣ Karan Aujla ਨੇ ਵੀ ਦਿਲਜੀਤ ਦੇ ਪੱਖ ਦੇ ਵਿੱਚ ਇੰਸਟਾਗ੍ਰਾਮ ਤੇ ਪੋਸਟ ਸ਼ੇਅਰ ਕਰਦਿਆਂ ਲਿਖਿਆ ਹੈ ਕਿ ਮਾਂ ਬੋਲੀ ਪੰਜਾਬੀ ਅਤੇ ਦਸਤਾਰ ਨੂੰ ਹਾਲੀਵੁੱਡ ਤੱਕ ਪਹਿਚਾਣ ਦੇਣ ਵਾਲਾ Diljit Dosanjh ਹੀ ਅਤੇ ਆਪਣੇ ਸ਼ੋਅ ਦੇ ਵਿੱਚ ਮੈਂ ਹੂੰ ਪੰਜਾਬ ਅਤੇ ਇੰਡੀਆ ਦੇ ਫਲੈਗ ਨੂੰ ਵੀ ਰਿਪਰੈਜ਼ੈਂਟ ਕਰਦਾ ਰਿਹਾ, ਪਰ ਬਹੁਤ ਸਾਰੇ ਆਰਟਿਸਟ ਅੱਜ ਉਸ ਨੂੰ ਦੇਸ਼ ਦਰੋਹੀ ਅਤੇ ਗੱਦਾਰ ਦਾ ਦਰਜਾ ਦੇ ਰਹੇ ਨੇ ਤੇ Bollywood ਵਾਲੇ ਕੰਮ ਨਾ ਦੇਣ ਦੀਆਂ ਗੱਲਾਂ ਵੀ ਕਰ ਰਹੇ ਨੇ। ਪਰ ਸ਼ਾਇਦ ਇਹ ਲੋਕ ਇਹ ਨਹੀਂ ਜਾਣਦੇ ਕਿ Diljit Dosanjh ਦਾ ਕੱਦ ਹਾਲੀਵੁੱਡ ਨੂੰ ਟੱਚ ਕਰਦਾ ਤੇ ਪੂਰੇ ਪੰਜਾਬ ਦੇ ਨਾਲ ਨਾਲ ਮੈਂ ਵੀ Diljit Dosanjh ਦੇ ਨਾਲ ਖੜ੍ਹਿਆ। ਸੋ ਜੇਕਰ ਤੁਸੀਂ ਵੀ Diljit Dosanjh ਨੂੰ ਸਪੋਰਟ ਕਰਦੇ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।